ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਫਰੀਦਕੋਟ ਤੋਂ ਆ। ਕਾਸਟ ਹੈ ਖੱਤਰੀ। ਲੜਕੇ ਦਾ ਰਿਸ਼ਤਾ ਹੈ ਜੀ, ਲੜਕਾ ਕੈਨੇਡਾ ਵਰਕ ਪਰਮਿਟ ਤੇ ਆ। ਲੜਕੇ ਦੀ ਡੇਟ ਆਫ ਬਰਥ 1990। ਇਹਨਾਂ ਦੀ ਹਾਈਟ ਆ 5 ਫੁੱਟ 7 ਇੰਚ। ਇਹਨਾਂ ਨੇ ਸਟੱਡੀ ਕੀਤੀ ਆ BA। ਲੜਕਾ ਤਲਾਕਸ਼ੁਦਾ ਹੈ ਜੀ ਤੇ ਬਿਨਾਂ ਬੱਚੇ ਤੋਂ ਆ। ਇਹਨਾਂ ਨੂੰ ਐਸਸੀ ਕਾਸਟ ਨੂੰ ਛੱਡ ਕੇ ਅਦਰ ਕਾਸਟ ਰਿਸ਼ਤਾ ਲੈ ਲੈਣਗੇ, ਅਗਰ ਲੜਕੀ ਡਿਵੋਰਸੀ ਆ ਤਾਂ ਬਿਨਾਂ ਬੱਚੇ ਤੋਂ ਹੋਵੇ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।